ਕੇਂਦਰ ਦੇ ਵਿੱਚ ਮੋਦੀ ਸਰਕਾਰ ਤੀਜੀ ਵਾਰ ਫਿਰ ਆਉਣ ਤੋਂ ਬਾਅਦ ਕਿਸਾਨਾਂ ਦੀ ਮੰਗ ਜਿਹੜੀ ਪੂਰੀ ਹੋਈ ਹੈ। ਕਹਿ ਲਈਏ ਕਾਫੀ ਸਮੇਂ ਤੋਂ ਲਟਕਦੀ ਮੰਗ ਸੀਗੀ MSP ਦੀ। ਸਾਉਣੀ ਦੀਆਂ 14 ਫਸਲਾਂ ਤੇ ਕੇਂਦਰ ਨੇ ਜਿਹੜਾ MSP ਨੂੰ ਪ੍ਰਵਾਨ ਕੀਤਾ ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ 117 ਰੁਪਏ ਜਿਹੜਾ ਹੈ ਉਹ ਵਾਧਾ ਕੀਤਾ ਹੈ ਝੋਨੇ ਦੀ ਫਸਲ ਦੇ ਵਿੱਚ। ਤਾਂ MSP ਵਧ ਗਿਆ, ਹੁਣ 2300 ਰੁਪਏ ਕੁਇੰਟਲ ਦੇ ਹਿਸਾਬ ਦੇ ਨਾਲ ਇਹਦੀ ਕੁਝ ਲਾਗਤ ਹੋਣੀ ਹੈਗੀ ਹੈ। ਤਾਂ ਡਿਟੇਲ ਥੋੜੀ ਜਿਹੀ ਪਹਿਲਾਂ ਸਾਂਝੀ ਕਰਾਂਗੇ, ਫਿਰ ਤੁਹਾਨੂੰ ਪੂਰੀ ਖਬਰ ਦੱਸਾਂਗੇ। ਕੇਂਦਰ ਸਰਕਾਰ ਨੇ ਸਾਉਣੀ ਮਾਰਕੀਟਿੰਗ ਸੀਜ਼ਨ 2024 ਅਤੇ 25 ਦੇ ਲਈ ਝੋਨੇ ਦੀ MSP ਘੱਟੋ ਘੱਟ ਸਮਰਥਨ ਮੁੱਲ ਦੇ ਵਿੱਚ 5.35% 117 ਰੁਪਏ ਦਾ ਇਜ਼ਾਫਾ ਕਰਦਿਆਂ ਮੁੱਲ 2300 ਰੁਪਏ ਪ੍ਰਤੀ ਕੁਇੰਟਲ ਦਾ ਐਲਾਨ ਕਰ ਦਿੱਤਾ ਹੈ। ਝੋਨੇ ਦੀ MSP 'ਚ ਵਾਧਾ ਅਜਿਹੇ ਮੌਕੇ ਕੀਤਾ ਗਿਆ ਜਦੋਂ ਸਰਕਾਰ ਕੋਲ ਚੌਲਾਂ ਦੇ ਸਰਪਲਸ ਭੰਡਾਰ ਮੌਜੂਦ ਨੇ, ਪਰ ਹਰਿਆਣਾ, ਮਹਾਰਾਸ਼ਟਰ, ਝਾਰਖੰਡ ਜਿਹੇ ਰਾਜਾਂ ਤੇ ਦਿੱਲੀ ਦੇ ਵਿੱਚ ਆਗਾਮੀ ਚੋਣਾਂ ਤੋਂ ਪਹਿਲਾਂ ਇਹ ਫੈਸਲਾ ਕਾਫੀ ਅਹਿਮ ਹੈ। ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ MSP ਦੇ ਵਿੱਚ ਵਾਧੇ ਦਾ ਐਲਾਨ ਕਰਦਿਆਂ ਕਿਹਾ ਕਿ ਕੈਬਨਿਟ ਨੇ ਖੇਤੀ ਲਾਗਤਾਂ ਤੇ ਕੀਮਤਾਂ ਬਾਰੇ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਸਾਉਣੀ ਦੀਆਂ 14 ਫਸਲਾਂ ਲਈ ਘੱਟੋ ਘੱਟ ਸਮਰਥਨ ਮੁੱਲ ਦੀ ਪ੍ਰਵਾਨਗੀ ਦੇ ਦਿੱਤੀ ਹੈਗੀ। ਤਾਂ ਉਹਨਾਂ ਨੇ ਦੱਸਿਆ ਕਿ ਆਮ ਗ੍ਰੇਡ ਵਾਲੇ ਝੋਨੇ ਦੀ MSP 117 ਰੁਪਏ ਦੇ ਵਾਧੇ ਨਾਲ 2300 ਰੁਪਏ ਪ੍ਰਤੀ ਕੁਇੰਟਲ ਹੋਏਗੀ, ਜਦੋਂ ਕਿ ਏ ਗ੍ਰੇਡ ਝੋਨੇ ਦੀ MSP 2320 ਰੁਪਏ ਪ੍ਰਤੀ ਕੁਇੰਟਲ ਰਹਿਣ ਵਾਲੀ ਹੈਗੀ। ਤਾਂ ਇਹ ਫੈਸਲਾ ਲਿਆ ਗਿਆ ਹੈਗਾ, ਤਾਂ ਇਹ MSP ਵਧਾਈ ਗਈ ਹੈ, ਪਰ ਕਿਸਾਨ ਹੁਣ ਹਜੇ ਵੀ ਨਿਰਾਸ਼ ਨੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਕਹਿੰਦੇ ਗਰੰਟੀ ਦਿੱਤੀ ਜਾਵੇ, ਕਿਉਂਕਿ MSP ਤਾਂ ਚੱਲ ਹੈ ਹੀ ਹੈ, ਪਰ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ ਕਿ ਇਸ ਦੀ ਖਰੀਦ, ਸਾਨੂੰ ਗਰੰਟੀ ਕਾਨੂੰਨ ਦਿੱਤਾ ਜਾਵੇ ਕਿ ਇਹਦੀ ਖਰੀਦ ਕੀਤੀ ਜਾਊਗੀ। ਔਰ ਇਸ ਤੋਂ ਬਾਅਦ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਅਹਿਮ ਫੈਸਲਾ ਲਿਆ ਕਿ ਅਸੀਂ 8 ਜੁਲਾਈ ਨੂੰ ਜਿਹੜੇ ਭਾਜਪਾ ਦੇ ਛੱਡ ਕੇ ਜਿਹੜੇ ਬਾਕੀ ਪਾਰਟੀਆਂ ਦੇ ਸਾਂਸਦ ਨੇ, ਇੰਡੀਆ ਗੱਠਜੋੜ ਵਾਲੇ ਸੰਸਦ ਮੈਂਬਰ ਨੇਗੇ, ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਕਿ ਇਸ ਚੀਜ਼ ਤੇ ਵਿਚਾਰ ਕੀਤਾ ਜਾਵੇ ਔਰ ਸਾਡੀ ਇਹ ਪ੍ਰੋਪਰ ਪੂਰਨ ਤੌਰ ਤੇ ਗਰੰਟੀ, ਕਿਉਂਕਿ ਸੰਸਦ ਦੇ ਵਿੱਚ ਉਹ ਕਹਿੰਦੇ ਕਿ ਤੁਸੀਂ ਸਾਡਾ ਇਹ ਮੁੱਦਾ ਚੱਕੋ ਔਰ ਜਿਹੜਾ ਸਾਡੇ ਇਹਨਾਂ ਗੱਲਾਂ ਵੱਲ ਥੋੜਾ ਜਿਹਾ ਖਾਸ ਧਿਆਨ ਦਿੱਤਾ ਜਾਵੇ। ਤਾਂ ਕਿਸਾਨ ਕਿਤੇ ਨਾ ਕਿਤੇ ਨਾਖੁਸ਼ ਨੇਗੇ ਇਸ ਫੈਸਲੇ ਤੋਂ ਕੇਂਦਰ ਦੇ, ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਨਵਦੀਪ ਸਿੰਘ ਵਾਟਰ ਕੈਨਨ ਵਾਲਾ ਲੜਕਾ, ਜਿਹਦੇ ਉੱਪਰ ਉਹ ਕਹਿੰਦੇ ਨੇ ਕਿ ਇੱਕ ਪਰਚਾ ਹਟਦਾ ਹੈ, ਬਾਰ-ਬਾਰ ਉਹ ਪਾਈ ਜਾਂਦੇ ਨੇ। ਉਹ ਕਹਿੰਦੇ ਜਾਣਕਾਰੀ ਮੁਤਾਬਿਕ 13 ਦੇ ਤਕਰੀਬਨ ਕਹਿੰਦੇ ਇਹਨਾਂ ਤੇ ਕਾਰਵਾਈਆਂ ਹੋਣੀਆਂ, ਪਰਚੇ ਅੱਗੇ ਪਾਉਣੇ ਹੈਗੇ ਆ। ਤੋਂ ਉਹਨਾਂ ਨੇ ਕਿਹਾ ਵੀ ਅੰਦਰੂਨੀ ਗੱਲ ਹੈ, ਤਾਂ ਉਹਨਾਂ ਨੇ ਕਿਹਾ ਵੀ ਇਹ ਚੀਜ਼ਾਂ ਵੀ ਕਲੀਅਰ ਕਰ ਦਿੱਤੀਆਂ ਜਾਣ ਕਿ ਜੋ ਕਿਸਾਨਾਂ ਦੇ ਪਰਚੇ ਪਏ ਨੇ ਉਹ ਵੀ ਕੈਂਸਲ ਕੀਤੇ ਜਾਣ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਫਰਵਰੀ ਮਹੀਨੇ ਤੋਂ ਇਹਨਾਂ ਨੇ ਰੋਡ ਬੰਦ ਕੀਤੇ ਨੇ, ਰਸਤੇ ਬੰਦ ਕੀਤੇ ਨੇ, ਉਹਦੇ ਵਿੱਚ ਆਮ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਸਮੱਸਿਆ ਆ ਰਹੀ ਹੈ ਆਉਣ ਵਾਸਤੇ, ਆਉਣ ਜਾਣ ਦੀ ਦਿੱਕਤ ਆ ਰਹੀ ਹੈ ਉਹਨਾਂ ਨੂੰ ਔਰ ਡਿਸਟਰਬ ਹੋ ਰਿਹਾ ਸਾਰਾ, ਟਰਾਂਸਪੋਰਟ ਵਾਲੇ ਵੀ ਡਿਸਟਰਬ ਹੋ ਰਹੇ, ਕਿਸਾਨ ਕਹਿੰਦੇ ਕਿ ਅਸੀਂ ਖੁਦ ਵੀ ਡਿਸਟਰਬ ਹੋ ਰਹੇ ਹਾਂ, ਤਾਂ ਉਹ ਸਾਰੇ ਰਸਤੇ ਜਿਹੜੇ ਨੇ ਉਹ ਖੋਲੇ ਜਾਣ। ਤਾਂ ਹੁਣ ਕਿਸਾਨਾਂ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜਾ ਸੰਯੁਕਤ ਮੋਰਚਾ ਹੈਗਾ ਔਰ ਸਰਵਨ ਸਿੰਘ ਪੰਧੇਰ ਹੋਣੀ ਨੇ, ਸੀਨੀਅਰ ਜਿਹੜੇ ਕਿਸਾਨ ਆਗੂ ਨੇ, ਉਹ ਮਿਲੇ ਨੇ ਔਰ ਉਹਨਾਂ ਨੇ ਗੱਲਬਾਤ ਕੀਤੀ ਹੈ ਕੇਂਦਰ ਦੇ ਲਈ, ਜੋ ਇਹ ਫੈਸਲਾ ਕੇਂਦਰ ਦਾ ਆਇਆ ਉਹਦੇ ਤੇ ਉਹਨਾਂ ਦੀ ਕੀ ਪ੍ਰਤੀਕਿਰਿਆ ਹੈ, ਤਾਂ ਆਓ ਤੁਹਾਨੂੰ ਪੂਰੀ ਗੱਲਬਾਤ ਸੁਣਾ ਦਿੰਦੇ ਹਾਂ।
ਜਿਹੜੀਆਂ ਅਨਾਉਂਸਮੈਂਟਾਂ ਨੇ, ਇੱਕ ਤਾਂ ਆਪਾਂ ਡੇਟ ਕਰਤੀ ਆ 8 ਜੁਲਾਈ, ਜਿੰਨੇ ਵੀ 240 ਭਾਜਪਾ ਦੇ ਐਮਪੀਆਂ ਨੂੰ ਛੱਡ ਕੇ ਐਨਡੀਏ ਦੇ ਆ ਵਿਰੋਧੀ ਧਿਰ ਦੇ ਜਿੰਨੇ ਵੀ ਐਮਪੀਜ਼ ਹੋਣਗੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ, ਜਿਹਦੇ ਵਿੱਚ ਅਸੀਂ ਜਿਹੜਾ ਮਾਨਸੂਨ ਸੱਤਰ ਸ਼ੁਰੂ ਹੋ ਰਿਹਾ ਉਹਦੇ ਵਿੱਚ ਐਮਐਸਪੀ ਦਾ ਪ੍ਰਾਈਵੇਟ ਬਿੱਲ ਲੈ ਕੇ ਆਉਣਾ ਜਾਂ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਮੰਗ ਪੱਤਰ ਉੱਤੇ ਡਿਸਕਸ ਹੋਵੇ ਦੇਸ਼ ਦੀ ਪਾਰਲੀਮੈਂਟ, ਉਹ ਏਜੰਡਾ ਉਹਨਾਂ ਨੂੰ ਸੌਂਪਾਂਗੇ। ਉਹਦੀ 8 ਜੁਲਾਈ ਦੀ ਆਪਾਂ ਡੇਟ ਰੱਖ ਰਹੇ ਹੈਗੇ ਆ। ਦੂਸਰਾ ਹੈਗਾ ਵੀ ਜਿਵੇਂ ਤੁਹਾਨੂੰ ਪਤਾ ਵੀ ਨਵਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਹਦੇ ਤੇ ਲਗਾਤਾਰ ਸਰਕਾਰ ਇੱਕ ਕੇਸ ਤੋਂ ਬਾਅਦ ਦੂਜਾ ਕੇਸ ਪਾ ਰਹੀ। ਲਗਭਗ ਜਿਹੜੀਆਂ ਅਨਪੁਸ਼ਟ ਖਬਰਾਂ ਨੇ ਵੀ 16 ਕੇਸ ਪਾਉਣ ਦੀ ਤਿਆਰੀ ਹੈਗੀ ਆ, 9 ਕੇਸ ਤਾਂ ਪਹਿਲੇ ਅੰਦੋਲਨ ਦੇ ਹੈਗੇ ਆ ਔਰ ਉਹਨਾਂ ਨੂੰ ਟੌਰਚਰ ਵੀ ਕੀਤਾ ਗਿਆ ਵਾ ਥਰਡ ਡਿਗਰੀ, ਔਰ ਇੱਕ ਦਿਨ ਪੂਰਾ ਖੜਾ ਰੱਖਿਆ ਗਿਆ ਬਾਹਾਂ ਬੰਨ੍ਹ ਕੇ, ਔਰ ਐਂ ਲੱਗਦਾ ਜਿਵੇਂ ਅਫਸਰ ਸਾਹਿਬਾਨ ਜਾਂ ਹਰਿਆਣਾ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਨਿੱਜੀ ਤੌਰ ਤੇ ਟਾਰਗੇਟ ਕਰ ਰਹੀ ਆ ਉਹਨਾਂ ਨੂੰ। ਉਹਦੇ ਵਾਸਤੇ ਜਦੋਂ ਅਸੀਂ ਦੇਖਿਆ ਵੀ ਇਹ ਠੀਕ ਨਹੀਂ ਹੈਗਾ ਔਰ ਗਾਹਾਂ ਪ੍ਰੈਸ਼ਰ ਬਣਾਉਣ ਲਈ ਹੋਰ ਆਗੂਆਂ ਨੂੰ ਵਾਰੰਟ ਕੱਢੇ ਜਾ ਰਹੇ ਨੇ ਹਰਿਆਣੇ ਦੇ ਵਿੱਚ ਸ਼ਹੀਦ ਭਗਤ ਸਿੰਘ ਯੂਨੀਅਨ ਦੇ ਆਗੂ ਸਾਹਿਬਾਨ ਨੂੰ, ਇਸ ਕਰਕੇ ਜਿਹੜਾ ਵਾ ਆਪਾਂ 17 ਜੁਲਾਈ ਨੂੰ ਇੱਧਰ Punjab ਤਾਂ ਅਸੀਂ ਐਸਐਸਪੀ ਕਹਿੰਦੇ ਆ ਤੇ ਹਰਿਆਣੇ 'ਚ ਐਸਪੀ, ਜਿਹੜਾ ਉੱਥੇ 2 ਦਿਨਾਂ ਮੋਰਚਾ ਖੋਲਾਂਗੇ। 17 ਜੁਲਾਈ ਇਹਦੀ ਡੇਟ ਹੋਊਗੀ। ਇਸ ਤੋਂ ਪਹਿਲਾਂ ਸਰਕਾਰ ਨੂੰ ਟਾਈਮ ਦੇ ਰਹੇ ਹਾਂ ਵੀ ਇਹ ਇਹੋ ਜਿਹੀ ਧੱਕੇਸ਼ਾਹੀ ਤੋਂ ਵਾਪਸ ਆਵੇ। ਅੰਬਾਲਾ ਦੇ ਵਿੱਚ 17 ਜੁਲਾਈ ਅੰਬਾਲਾ ਦੇ ਵਿੱਚ ਜਿਹੜੇ ਐਸਪੀ, ਹਰਿਆਣੇ ਵਿੱਚ ਐਸਪੀ ਚੱਲਦਾ ਹੈਗਾ, ਸਾਡਾ ਐਸਐਸਪੀ ਚੱਲਦਾ ਹੈਗਾ, ਉਹਦਾ ਜਿਹੜਾ ਵਾ ਉੱਥੇ ਮੋਰਚਾ ਲੱਗੂਗਾ 2 ਦਿਨ ਵਾਸਤੇ। ਅੱਗੇ ਫਿਰ ਦੇਖਾਂਗੇ ਗਾਂਹ ਕੀ ਕਰਨਾ ਹੈਗਾ ਇਹਦਾ। ਇਹਦੇ ਨਾਲ ਦੀ ਨਾਲ ਜਿਹੜੀਆਂ ਦੋ ਤਿੰਨ ਗੱਲਾਂ, ਇੱਕ ਤਾਂ ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਰਸਤੇ ਬੰਦ ਕੀਤੇ ਆ 13 ਫਰਵਰੀ ਤੋਂ ਪਹਿਲੋਂ, ਉਹ ਤੁਰੰਤ ਖੋਲੇ ਜਾਣ, ਕਿਉਂਕਿ ਉਹਦੇ ਕਰਕੇ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਨੇੜੇ ਰਹਿ ਰਹੀ ਜਨਤਾ ਨੂੰ, ਬਕਾਇਦਾ ਸਾਨੂੰ ਵੀ ਬਹੁਤ ਤਕਲੀਫ ਆ ਰਹੀ ਆ। ਜਿੱਡੀ ਜਲਦੀ ਹੋ ਸਕੇ ਉਹ ਰਸਤੇ ਖੋਲੇ ਜਾਣ। ਦੂਜਾ ਉਹਦਾ ਹੈਗਾ ਵੀ ਗਾਹਾਂ ਜੇ ਬਰਸਾਤਾਂ ਹੁੰਦੀਆਂ ਤੇ ਘੱਗਰ ਪਾਣੀ ਨਾਲ ਭਰ ਜਾਂਦਾ ਔਰ ਘੱਗਰ ਮਾਰ ਕਰਦਾ ਨੇੜੇ ਤੇੜੇ, ਔਰ ਇਹੋ ਜਿਹੀ ਸਥਿਤੀ ਵਿੱਚ ਹੋਰ ਸਮੱਸਿਆ ਖੜੂਗੀ, ਜਿਹੜੇ ਦਰਿਆ ਦੇ ਵਿੱਚੋਂ ਦੀ ਕੱਚੇ ਰਸਤੇ ਜਾ ਰਹੇ ਆ ਉਹ ਰੁੜ ਜਾਣੇ ਆ, ਤਾਂ ਹੋਰ ਸਮੱਸਿਆ ਕ੍ਰੀਏਟ ਹੋਊਗੀ। ਤਾਂ ਜੇ ਕੁਝ ਵੀ ਅੱਜ ਤੋਂ ਪਹਿਲੋਂ ਜਦੋਂ ਤੋਂ ਕੇਂਦਰ ਸਰਕਾਰ ਨੇ ਰਸਤੇ ਰੋਕੇ ਆ, ਉਦੋਂ ਤੋਂ ਪਹਿਲੋਂ ਜਿੰਨਾ Punjab ਦਾ ਨੁਕਸਾਨ ਹੋਇਆ ਵਾ, ਜਿੰਨੇ Punjab ਦੇ ਵਪਾਰੀ ਦਾ ਨੁਕਸਾਨ ਹੋਇਆ, ਜਿੰਨੀਆਂ Punjab ਦੀਆਂ ਖੇਤੀ ਮੰਡੀਆਂ 'ਚੋਂ ਢੋਆ ਢਵਾਈ ਦਾ ਨੁਕਸਾਨ ਹੋਇਆ, ਜਾਨ ਮਾਲ ਦਾ, ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਆ, ਉਹਨੂੰ ਭਰਪਾਈ ਕਰਨੀ ਚਾਹੀਦੀ ਹੈ। Punjab ਦੀ ਆਰਥਿਕਤਾ ਤਾਂ ਡਾਕਾ ਮਾਰਨ ਵਾਲੀ ਗੱਲ ਆ, Punjab ਦੇ ਰਾਹ ਰੋਕਣੇ। ਔਰ ਦੁੱਖ ਦੀ ਗੱਲ ਆ ਵੀ Punjab ਦੇ ਮੁੱਖ ਮੰਤਰੀ ਦੇ ਮੂੰਹ ਚੋਂ ਇੱਕ ਵਾਰੀ ਵੀ ਨਹੀਂ ਨਿਕਲਿਆ ਸੈਂਟਰ ਦੇ ਖਿਲਾਫ ਵੀ ਸਾਡੇ ਰਾਹ ਕਿਉਂ ਬੰਦ ਕੀਤੇ ਆ। ਗਾਹਾਂ ਜੰਮੂ ਕਸ਼ਮੀਰ ਨੂੰ ਰਾਹ ਜਾਂਦਾ ਹੈਗਾ ਵੀ ਕਿਉਂ ਰਸਤੇ ਰੋਕੇ ਆ, ਕੇਂਦਰ ਸਰਕਾਰ ਇਹ ਰਾਹ ਤੁਰੰਤ ਖੋਲੇ। ਦੂਜੀ ਬੇਨਤੀ, ਜਿਵੇਂ ਗਾਹਾਂ ਜਾ ਕੇ ਹੜ੍ਹਾਂ ਦੀ ਸਮੱਸਿਆ ਸੀ, ਪਿਛਲੇ ਸਾਲ ਵੀ ਦੇਖੀ ਸੀ, ਜਦੋਂ ਇਹ ਆ ਗਿਆ ਸੀ ਵੀ ਮੁਰਗੀਆਂ ਦਾ ਵੀ ਤੇ ਬੱਕਰੀਆਂ ਦਾ ਵੀ ਮੁਆਵਜ਼ਾ ਦਾਂਗੇ, ਹਾਲੇ ਤੱਕ ਤਾਂ ਮਿਲਿਆ ਨਹੀਂ ਬਾਈ, ਤਾਂ ਉਹ ਬਾਅਦ ਚ ਸਮੱਸਿਆ ਆਉਂਦੀ ਆ। ਹੁਣ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੀਆਂ ਡਰੇਨੇਜ ਦੀ, ਸੇਮ ਨਾਲਿਆਂ ਦੀ ਖਾਲ ਖਲਾਈ ਦਾ ਕੰਮ ਆ ਹੁਣ ਕਰ ਲਓ, ਗਾਂਹ ਸਾਡੀਆਂ ਜਾ ਕੇ ਫਸਲਾਂ ਮਰਨੀਆਂ ਹੈਗੀਆਂ। Punjab ਸਰਕਾਰ ਤੁਰੰਤ ਐਕਸ਼ਨ ਲੈ ਕੇ ਗਾਂਹ ਭਾਰੀ ਬਰਸਾਤ ਨਾਲ ਜਿਹੜਾ ਨੁਕਸਾਨ ਹੋਣਾ ਉਹ ਤੋਂ ਸਾਨੂੰ ਬਚਾਇਆ ਜਾ ਸਕੇ, ਇੱਕ ਆਹ ਬੇਨਤੀ ਕਰਦੇ ਹਾਂ। ਦੂਸਰੀ ਬੇਨਤੀ ਹੈਗੀ ਆ ਜਿਹੜੀ ਬਹੁਤ ਜ਼ਰੂਰੀ ਆ ਪ੍ਰੈਸ ਵਾਲਿਆਂ ਨੂੰ, ਪ੍ਰੈਸ ਵਾਲਿਆਂ ਦੇ ਉਨੇ ਤਿੱਖੇ ਸਵਾਲ ਸਾਨੂੰ ਅੱਜ ਆਉਣੇ ਨਹੀਂ ਹੈ, ਇਸ ਗੱਲ ਦਾ ਦੁੱਖ ਹੈ। ਯੂਪੀ ਦੇ ਵਿੱਚ ਵਾਰਾਣਸੀ 'ਚ ਵੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਕਿਸੇ ਨੇ ਛਿੱਤਰ ਸੁੱਟਿਆ ਹੈਗਾ ਵਾ, ਠੀਕ ਹੈ, ਇਹ ਵੱਡੀਆਂ ਦੇਸ਼ ਦੀਆਂ ਅਖਬਾਰਾਂ 'ਚ ਛਪਿਆ, ਬਹੁਤੇ ਚੈਨਲਾਂ ਨੇ ਇਹਨੂੰ ਕਵਰ ਹੀ ਨਹੀਂ ਕੀਤਾ ਹੈਗਾ। ਕੇਂਦਰ ਦਾ ਇੰਨਾ ਦਬਾਅ ਆ ਸਾਡੇ ਮੀਡੀਆ ਤੇ, ਜਿਵੇਂ ਪੁਲਿਸ ਦੀ ਨੋਕ ਤੇ ਆ, ਕਿਸੇ ਨੇ ਵੀ ਨਹੀਂ ਕਿਹਾ ਵੀ ਯੂਪੀ ਦੇ ਵਿੱਚ ਹੁਣ ਆਤੰਕਵਾਦ ਜਾਂ ਉਗਰਵਾਦ ਵੱਧ ਰਿਹਾ ਹੈਗਾ। ਤੇ ਚਾਹੀਦਾ ਅੱਜ ਪ੍ਰਧਾਨ ਮੰਤਰੀ ਨੂੰ ਕਹਿਣਾ, ਯੂਪੀ ਦੇ ਮੁੱਖ ਮੰਤਰੀ ਨੂੰ, ਵੀ ਮੈਂ ਬਚ ਕੇ ਯੂਪੀ ਤੋਂ ਹੁਣ ਦਿੱਲੀ ਵਾਪਸ ਜਾ ਰਿਹਾ। ਸਵਾਲ ਹੈਗਾ ਵੀ ਉਹ ਘੱਟ ਗਿਣਤੀ ਸਟੇਟ ਨਹੀਂ ਹੈ, ਬਹੁ ਗਿਣਤੀ ਸਟੇਟ ਹੈ, ਇਸ ਕਰਕੇ ਉਹਨੂੰ ਚੱਕਿਆ ਨਹੀਂ ਜਾ ਰਿਹਾ। ਜੇ ਕਿਤੇ ਇਹ ਘਟਨਾ ਘੱਟ ਗਿਣਤੀ ਸਟੇਟ 'ਚ ਹੋਈ ਹੁੰਦੀ ਤਾਂ ਬਹੁਤ ਤਿੱਖੇ ਸਵਾਲ ਹੋਣੇ ਸੀ, ਬਹੁਤ ਵੱਡੀਆਂ ਗੱਲਾਂ ਹੋਣੀਆਂ ਸੀ ਔਰ ਤਿੱਖੇ ਜਵਾਬ ਜਾ ਹੋਣੇ ਵੀ ਸਿਕਿਉਰਿਟੀ ਦਾ ਐਡਾ ਵੱਡਾ ਲੈਪਸ ਆ, ਜੇ ਪ੍ਰਧਾਨ ਮੰਤਰੀ ਦੀ ਗੱਡੀ ਤੇ ਛਿੱਤਰ ਵੱਜ ਗਿਆ, ਬੰਬ ਵੀ ਆ ਸਕਦਾ ਹੈ। ਫਿਰ ਅੱਜ ਕਿਉਂ ਨਹੀਂ ਉੱਤੇ ਸਵਾਲ ਉੱਠ ਰਹੇ? ਅੱਜ channel, national channel, main stream media ਕਿਉਂ ਨਹੀਂ ਸਵਾਲ ਚੱਕ ਰਿਹਾ ਵੀ ਐਡਾ ਵੱਡਾ ਲੈਪਸ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਵਿੱਚ ਹੋਇਆ ਤੇ ਕਿਉਂ ਹੋ ਗਿਆ? ਤਾਂ ਇਹ ਵੀ ਅਸੀਂ ਗੱਲ ਚੱਕਣਾ ਚਾਹੁੰਦੇ ਸੀ। ਦੂਸਰਾ, ਜੋ ਵੀ ਇੱਥੇ ਹਿੰਦੂ ਸਿੱਖਾਂ ਦੇ ਜਿਹੜੇ ਜਜ਼ਬਾਤ ਭੜਕਾਉਣ ਵਾਲੀਆਂ ਗੱਲਾਂ ਚਾਹੇ ਹਿਮਾਚਲ 'ਚ ਹੋਣ ਚਾਹੇ Punjab 'ਚ ਹੋਣ, ਅਸੀਂ ਤਾਂ ਉੱਤੇ ਬਲੀਵ ਕਰਦੇ ਹਾਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਸਾਰੇ ਮਨੁੱਖ ਬਰਾਬਰ ਹੁੰਦੇ ਆ। ਇਹ ਸਿਆਸਤ ਧਰਮ ਦੇ ਨਾਂ ਤੇ ਵਰਗਲਾਉਣ ਵਾਲੀ ਕੁੱਟੀ ਗਈ, ਭਾਜਪਾ ਨੂੰ ਹਾਰ ਹੋਈ, ਫਿਰ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਸਰਕਾਰ ਵੱਲੋਂ ਪ੍ਰੇਰਿਤ ਨੇ, ਇਹ ਇੱਥੇ ਨੇੜੇ ਉੱਤਰ ਭਾਰਤ ਦੇ ਸੂਬਿਆਂ ਦੇ ਵਿੱਚ ਫਿਰਕੂ ਦੰਗੇ ਵਾਲੀਆਂ ਪੋਜੀਸ਼ਨਾਂ ਕਰਾਉਣਾ ਚਾਹੁੰਦੇ, ਜਿਹਦੀ ਸਖਤ ਨਿੰਦਾ ਕਰਦੇ। ਅਜਿਹਾ ਨਹੀਂ ਹੋਣਾ ਚਾਹੀਦਾ। ਇਹ ਦੁਖਦ ਗੱਲਾਂ ਨੇ, ਇਹ ਤੋਂ ਬਚਣਾ ਚਾਹੀਦਾ ਔਰ ਜਿਹੜੀ ਹਿਮਾਚਲ ਦੀ ਸਰਕਾਰ ਆ, ਉਹਨੂੰ ਇਹਦਾ ਸਟੈਂਡ ਲੈਣਾ ਚਾਹੀਦਾ। ਇੱਥੇ ਭਾਵੇਂ ਕੋਈ ਹਿਮਾਚਲੀ ਵੀ ਸਾਡਾ ਭਰਾ ਵਾ, ਕੋਈ ਹਿਮਾਚਲ ਤੋਂ Punjab ਆਉਂਦਾ, ਉਹਨੂੰ ਹਿਮਾਚਲੀ ਕਰਕੇ ਕੋਈ ਟਾਰਗੇਟ ਕਰਦਾ, ਠੀਕ ਨਹੀਂ ਹੈ। ਉਹ ਵੀ ਮਨੁੱਖ ਆ। ਕਿਸੇ ਇੱਕ ਬੰਦੇ ਦੀ ਗਲਤੀ ਲਈ ਸਾਰੇ ਸਮਾਜ ਨੂੰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ। ਦੂਸਰੀ ਜਿਹੜੀ ਸਰਕਾਰ ਆ, ਉਹ ਭ੍ਰਸ਼ਟਾਚਾਰ ਮੁਕਤ ਰਹੀ ਆ। ਆਪਾਂ ਪਹਿਲੋਂ ਵੀ ਦੇਖਿਆ ਚੋਣ ਬਾਂਡ ਦੇ ਵਿੱਚ ਜੋ ਕੁਝ ਹੋਇਆ। ਹੁਣ ਜਿਵੇਂ MBBS ਦੇ ਵਿਦਿਆਰਥੀਆਂ ਦੇ ਟੈਸਟ ਦਾ ਸਵਾਲ ਸੀ, ਜਿੱਡੇ ਵੱਡੇ ਉਹ 'ਚ ਘਪਲੇ ਨਿਕਲੇ ਹੋਏ ਆ, ਔਰ ਅਸੀਂ ਪੂਰੇ ਦੇਸ਼ ਦੇ 24 ਲੱਖ ਨੌਜਵਾਨਾਂ ਦੇ ਨਾਲ ਖੜੇ ਆ, ਜਿਹੜੀ ਉਹਨਾਂ ਦੀ ਮੰਗ ਆ ਵੀ ਇਹ ਜਿਹੜੀ ਨੀਟ ਦੀ ਇਮਤਿਹਾਨਾਂ ਦੀ ਜਿਹੜੀ ਪ੍ਰੀਖਿਆ ਉਹ ਰੱਦ ਕੀਤੀ ਜਾਵੇ। ਔਰ ਅਸੀਂ ਮੰਗ ਕਰਦੇ ਵੀ ਬਗੈਰ ਕਿਸੇ ਖਰਚੇ ਤੋਂ ਫਿਰ ਪਾਰਦਰਸ਼ੀ ਢੰਗ ਨਾਲ ਉਹ ਇਮਤਿਹਾਨ ਕਰਾਏ ਜਾਣ, ਵੀ ਜਾਂ ਦੇਸ਼ ਦੇ ਨੌਜਵਾਨ ਨੂੰ ਜਿਹੜਾ ਵਾ ਉਹ ਸਹੀ ਉਹਦਾ ਭਵਿੱਖ ਲਿਆਇਆ ਜਾ ਸਕੇ, ਜੋ ਅਸੀਂ ਦੇਖ ਰਹੇ ਹੈਗੇ ਆ। ਤੇ ਇਹ ਗੱਲਾਂ ਮੈਂ ਕਹਿਣੀਆਂ ਸੀ।